ਜੋ ਵੀ ਕੁਝ ਹੋ ਰਿਹਾ ਸੰਸਾਰ ਦੇ ਵਿੱਚ, ਉਹ ਦੂਜੇ ਭੌ 'ਚ ਹੋ ਰਿਹਾ। ਆਪਾਂ ਨੇ ਏਕੇ 'ਚ ਆਉਣਾ, ਇੱਕ ਦੇ ਨਾਲ ਜੁੜਨਾ, ਇੱਕ ਦੀ ਗੱਲ ਕਰਨੀ ਹੈ, ਇੱਕ ਦਾ ਧਿਆਨ ਧਰਨਾ, ਇੱਕ ਦਾ ਹੀ ਖਿਆਲ ਕਰਨਾ। ਬਿਨ ਗੁਰ ਹੋਰ ਧਿਆਨ ਹੈ ਸਭ ਦੂਜਾ ਭਉ। ਪਤਾ ਹੀ ਨਹੀਂ ਅਸੀਂ ਕਿਆ ਕਿਆ ਕਰ ਰਹੇ ਹਾਂ। ਸਾਨੂੰ ਤਾਂ ਗੁਰਮਤਿ ਔਰ ਗੁਰਬਾਣੀ ਦੀ ਪਛਾਣ ਨਹੀਂ ਕਰਨੀ ਆਉਂਦੀ। ਗੁਰਬਾਣੀ ਮੁਬਾਰਕ ਹੈ, ਸਾਡਾ ਗੁਰੂ ਹੈ, ਪਰ ਗੁਰਬਾਣੀ 'ਚ ਉਹ ਚੀਜ਼ਾਂ ਨਹੀਂ ਹੈ ਜਿਹੜੀਆਂ ਗੁਰਮਤਿ ਵਿੱਚ ਹੈ, ਉਹ ਲੁਪਤ ਰੱਖੀਆਂ ਹੋਈਆਂ ਵਿੱਚ। ਗੁਪਤ ਹਥਿਆਰਾਂ ਦੀ ਗੱਲ ਕਿਤੇ ਨਹੀਂ ਆਉਂਦੀ ਗੁਰਬਾਣੀ 'ਚ, ਗੁਪਤ ਰੱਖੀ ਹੋਈ ਹੈਗੀ ਹੈ ਵਿੱਚ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਗੁਰੂ ਤੇਗ ਬਹਾਦਰ ਮਹਾਰਾਜ, ਨਾ ਭੈ ਦੇਣੀ ਹੈ ਨਾ ਸਹਿਣੀ ਹੈ। ਜੇ ਨਹੀਂ ਸਹਿਣੀ, ਹਥਿਆਰਾਂ ਵਾਲਾ ਬੰਦਾ ਸਾਹਮਣੇ ਆ ਗਿਆ, ਕਿਆ ਕਰੋਗੇ? What will you do? ਚੱਕਣਾ ਪਊਗਾ ਹਥਿਆਰ। ਉਹੀ ਫਿਰ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਦੋ ਕਿਰਪਾਨਾਂ ਪਹਿਨੀਆਂ ਮੀਰੀ ਪੀਰੀ ਦੀ। ਦਸ਼ਮੇਸ਼ ਜੀ ਦੀ ਸਾਰੀ ਉਮਰ ਲੰਘ ਗਈ ਫਿਰ ਖਾਲਸੇ ਦੀ ਜਦ ਤੋਂ ਬਾਅਦ ਹੁਣ ਵੀ ਯੁੱਧਾਂ ਵਿੱਚ ਹੀ ਚੱਲ ਰਿਹਾ ਕੰਮ। ਗੁਰਬਾਣੀ 'ਚ ਕਿਤੇ ਨਹੀਂ ਹੈ ਹਥਿਆਰਾਂ ਦੀ ਗੱਲ ਇੱਕਣ ਦੀ ਸਿੱਧੀ ਲਿਖੀ ਹੋਈ। ਗੁਰਬਾਣੀ 'ਚ ਕਿਤੇ ਨਹੀਂ ਆਉਂਦਾ ਵੀ ਤੁਸੀਂ ਖੰਡੇ ਬਾਟੇ ਦੀ ਪਹੁਲ ਲਓ। ਅੰਮ੍ਰਿਤ ਨੂੰ, ਅੰਮ੍ਰਿਤ ਨਾਮ ਨੂੰ ਕਹਿ ਰਹੀ ਹੈ ਗੁਰਬਾਣੀ, ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ ਰਾਮ। ਸਾਨੂੰ ਸਮਝ ਨਹੀਂ ਆਉਂਦੀ ਗੁਰਬਾਣੀ ਕਿਆ ਕਹਿੰਦੀ ਹੈ। ਜਿਹੜੀਆਂ ਵਿੱਚ ਗੁਪਤ ਗੱਲਾਂ ਹੈ, ਉਹ ਭਾਈ ਗੁਰਦਾਸ ਜੀ ਨੇ ਖੋਲ੍ਹੀਆਂ, ਦਸ਼ਮੇਸ਼ ਜੀ ਨੇ ਖੋਲ੍ਹੀਆਂ ਹੋਈਆਂ ਬਾਹਰ ਆਪਣੇ ਗ੍ਰੰਥ 'ਚ, ਦਸਮ ਗ੍ਰੰਥ 'ਚ ਕਈ ਜਗ੍ਹਾ, ਔਰ ਭਾਈ ਨੰਦ ਲਾਲ ਨੇ ਖੋਲ੍ਹੀਆਂ ਹੋਈਆਂ। ਉਹਨਾਂ ਨੂੰ ਪੜ੍ਹੇ ਤੋਂ ਬਿਨਾਂ ਅਸੀਂ ਗੁਰਬਾਣੀ ਨੂੰ ਸਮਝ ਹੀ ਨਹੀਂ ਸਕਦੇ ਹਾਂ। ਜੋ ਗੱਲ ਗੁਰਬਾਣੀ 'ਚ ਨਹੀਂ ਹੈ, ਹੁਣ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿੱਥੇ ਹੈ ਗੁਰਬਾਣੀ 'ਚ? ਬਾਬਾ ਦੀਪ ਸਿੰਘ ਜੀ ਜਾਂ ਹੋਰ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਉਹਨਾਂ ਦੀ ਸ਼ਹੀਦੀ ਦਾ ਕੋਈ ਜ਼ਿਕਰ ਨਹੀਂ ਹੈ ਗੁਰਬਾਣੀ 'ਚ। ਫਿਰ ਮੰਨਣੀਆਂ ਨਹੀਂ ਉਹ ਆਪਾਂ ਨੇ? ਉਹ ਗੁਰਮਤਿ ਹੈ। 239 ਸਾਲ ਗੁਰੂ ਸਾਹਿਬ ਨੇ ਇਸ ਧਰਤੀ ਦੇ ਉੱਪਰ ਰਹਿ ਕੇ ਦਸਾਂ ਜਾਮਿਆਂ 'ਚ ਸਾਨੂੰ ਗੁਰਮਤਿ ਦੀ ਸੋਝੀ ਕਰਾਈ ਹੈ। ਕਥਾ ਕਹਾਣੀਆਂ ਗੁਰਬਾਣੀ 'ਚ ਹੈ, ਗੁਰਮਤਿ ਵਿੱਚ ਨਹੀਂ ਹੈ। ਉਹ ਹਾਇਰ ਲੈਵਲ ਦੀ ਸਟੱਡੀ ਹੈ, ਉੱਥੇ ਫਿਰ ਬੱਚਿਆਂ ਨੂੰ ਕੋਈ ਲੋੜ ਨਹੀਂ ਹੁੰਦੀ ਦੱਸਣ ਦੀ ਕਹਾਣੀਆਂ, ਸਿੱਧਾ ਹੀ ਮੋਰਲ ਦੱਸ ਦਿੰਦੀ, ਛੋਟੀਆਂ ਕਲਾਸਾਂ ਵਿੱਚ ਦੱਸਣੀ ਪੈਂਦੀ। ਸੋ ਗੁਰੂ ਹੈ ਸਾਡਾ, ਉਹਨੂੰ ਨਾਲ ਲੈ ਕੇ ਚੱਲਣਾ, ਉਹਨੇ ਸਾਡੇ ਅੰਦਰ ਨਾਮ ਪੈਦਾ ਕਰਨਾ ਗੁਰਬਾਣੀ ਨੇ। ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਹਰਨਾਮ ਪਾਇੰਦਾ। ਨਾਮ ਸਾਨੂੰ ਬਾਣੀ ਨੇ ਅੰਦਰ ਪੈਦਾ ਕਰਨਾ ਹੈ। ਕਿਸੇ ਵਕਤ ਇਹ ਗੁਰਮਤਿ ਵਿੱਚੋਂ ਹੀ ਬਾਣੀ ਨਿਕਲੀ ਹੋਈ ਹੈ, ਹਿਰਦਿਆਂ ਚੋਂ। ਪਰਮਾਤਮਾ ਦੇ ਜਿਹੜੇ ਪਰਮਾਤਮਈ ਹੋਏ ਸੀ ਮਹਾਂਪੁਰਸ਼, ਉਹਨਾਂ ਦੇ ਹਿਰਦੇ ਚੋਂ ਆਈ ਹੈ। ਇਹ ਹੁਣ ਸਾਨੂੰ ਉੱਥੇ ਹੀ ਫੇਰ ਜੋੜਦੀ ਹੈ। ਤਾਂ ਗੁਰੂ ਹੈ ਇਹ ਸ਼ਬਦ ਗੁਰੂ। ਸ਼ਬਦ ਗੁਰੂ ਦਾ ਕਨਸੈਪਟ ਸਮਝਣਾ ਵੀ ਸਾਡੀ ਸਮਝ ਤੋਂ ਬਹੁਤ ਜ਼ਿਆਦਾ ਬਾਹਰ ਹੋਇਆ ਵਾ, ਨਹੀਂ ਸਿੱਖ ਸਮਝਦਾ। ਜੇ ਸਮਝਦਾ ਹੈ ਤਾਂ ਗੁਰੂ ਨੂੰ ਮੂਰਤੀ ਬਣਾ ਕੇ ਪੂਜਦਾ ਹੈ, ਸ਼ਬਦ ਨੂੰ ਗੁਰੂ ਨਹੀਂ ਸਮਝ ਰਿਹਾ। ਫਿਰ ਭਾਈ ਗੁਰਦਾਸ ਜੀ ਨੇ ਇਸ ਤਾਂ ਹੀ ਬਾਤਾਂ ਖੋਲ੍ਹੀਆਂ ਹੋਈਆਂ ਸਾਰੀਆਂ, ਬਈ ਜਿਹੜਾ ਆਪਾਂ ਮੂਰਤੀ ਬਣਾ ਕੇ ਪੂਜਦੇ ਹਾਂ, ਸਿੰਘ ਔਰ ਸਾਂਪ ਕੀ ਅਖੇਟ ਹੈ, ਇੱਕ ਸ਼ਬਦ ਆਉਂਦਾ ਉਹਨਾਂ ਦਾ। ਜੇ ਅਸੀਂ ਮੂਰਤੀ ਸਮਝੀਏ ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਅਸੀਂ ਸ਼ੇਰ ਔਰ ਸੱਪ ਦਾ ਸ਼ਿਕਾਰ ਕਰਨ ਲੱਗੇ ਹੋਏ ਹਾਂ।